ਆਮ ਆਦਮੀ ਪਾਰਟੀ ਇਹ ਹਮੇਸ਼ਾ ਕਹਿੰਦੀ ਰਹਿੰਦੀ ਹੈ ਕਿ ਜੋ 70 ਸਾਲ ਦੇ ਵਿੱਚ ਨਹੀਂ ਹੋਇਆ ਉਹ ਅਸੀਂ ਕੀਤਾ, ਤੇ ਅੱਜ ਵੀ ਉਹੀ ਕਰ ਦਿੱਤਾ ਕਿ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੇ ਵਿਧਾਨ ਸਭਾ ਦੇ ਵਿੱਚ ਸੱਤਾਧਾਰੀ ਧਿਰ ਨੇ ਤਖਤੀਆਂ ਫੜ ਕੇ ਨਾਅਰੇ ਨਹੀਂ ਮਾਰੇ। ਪਹਿਲੀ ਵਾਰ ਇਹ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਖਤੀਆਂ ਫੜ ਕੇ ਨਾਅਰੇ ਮਾਰੇ ਆ ਕੇਂਦਰ ਸਰਕਾਰ ਖਿਲਾਫ। ਅੱਜ ਤੱਕ ਨਹੀਂ ਹੋਇਆ ਕਿ ਸੱਤਾਧਾਰੀ ਧਿਰ ਵੀ ਕਦੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਰੁਕਾਵਟ ਪਾਵੇ। ਸਪੀਕਰ ਉਸ ਤੋਂ ਬੈਠੇ ਬੋਲਦੇ ਰਹੇ ਕਿ ਬੈਠ ਜਾਓ ਆਪਣੀਆਂ ਆਪਣੀਆਂ ਕੁਰਸੀਆਂ ਤੇ, ਨਾਅਰਿਆਂ ਨੂੰ ਰਿਕਾਰਡ ਨਾ ਕੀਤਾ ਜਾਵੇ। ਇਹ ਕੰਮ ਵਿਰੋਧੀ ਧਿਰਾਂ ਕਰਦੀਆਂ ਹੁੰਦੀਆਂ ਸੱਤਾਧਾਰੀ ਧਿਰ ਦੇ ਖਿਲਾਫ, ਪਰ ਸੱਤਾ 'ਚ ਬੈਠੀ ਇੱਕ ਪਾਰਟੀ ਦੂਜੀ ਕੇਂਦਰ 'ਚ ਸੱਤਾ ਬੈਠੀ ਪਾਰਟੀ ਦੇ ਖਿਲਾਫ ਇਹ ਕੁਝ ਕਰੇ, ਇਹ ਅੱਜ ਤੱਕ ਨਹੀਂ ਕਦੇ ਦੇਖਿਆ। ਕੇਂਦਰ ਵਿੱਚ ਬੈਠੀ ਸੱਤਾਧਾਰੀ ਧਿਰ ਤੋਂ ਜੇ ਮੰਗਾਂ ਵੀ ਮਨਵਾਉਣੀਆਂ ਤਾਂ ਜੇ ਨਾਅਰੇਬਾਜ਼ੀ ਵੀ ਕਰਨੀ ਹੈ ਤਾਂ ਪਹਿਲਾਂ ਤਾਂ ਮੁੱਖ ਮੰਤਰੀ ਤੇ ਜਿਹੜੀ ਹੈ ਸਰਕਾਰ ਹੈ ਉਹ ਆਪਦੇ ਤੌਰ ਤਰੀਕਿਆਂ ਦੇ ਨਾਲ, ਰਾਜਨੀਤਿਕ ਤਰੀਕਿਆਂ ਦੇ ਨਾਲ ਕੇਂਦਰ ਤੇ ਦਬਾਅ ਪਾਉਂਦੀ ਹੈ। ਮੁਲਾਕਾਤਾਂ ਹੁੰਦੀਆਂ, ਮੁਲਾਕਾਤਾਂ ਨਹੀਂ ਹੁੰਦੀਆਂ ਤਾਂ ਅੱਗੇ ਕੋਈ ਪ੍ਰੋਟੈਸਟ ਕੀਤਾ ਜਾਂਦਾ ਹੈ। ਪਰ ਵਿਧਾਨ ਸਭਾ ਦੇ ਅੰਦਰ ਸੱਤਾਧਾਰੀ ਧਿਰ ਹੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਸ ਤਰੀਕੇ ਦਾ ਕੰਮ ਕਰੇ, ਜਿਹੜੀ ਸੱਤਾਧਾਰੀ ਧਿਰ ਹਮੇਸ਼ਾ ਇਹ ਕਹਿੰਦੀ ਰਹਿੰਦੀ ਹੈ ਕਿ ਵਿਧਾਨ ਸਭਾ ਤੇ ਇੰਨਾ ਕਰੋੜ ਰੁਪਇਆ ਖਰਚਾ ਆਉਂਦਾ ਹੈ, ਇਹ ਜਿਹੜਾ ਸਦਨ ਹੈ ਇਹਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ ਤਾਂ ਕਿ ਲੋਕਾਂ ਦੇ ਪੈਸੇ ਦਾ ਸਹੀ ਮੁੱਲ ਮੋੜਿਆ ਜਾ ਸਕੇ। ਪਰ ਜਿਸ ਤਰੀਕੇ ਦਾ ਵਿਹਾਰ ਅੱਜ ਆਮ ਆਦਮੀ ਪਾਰਟੀ ਨੇ ਸੈਸ਼ਨ ਦੇ ਵਿੱਚ ਕੀਤਾ, ਸੱਤਾਧਾਰੀ ਧਿਰ ਨੇ ਸੈਸ਼ਨ ਦੇ ਵਿੱਚ ਕੀਤਾ, ਇਹ 70 ਸਾਲਾਂ ਦੇ ਵਿੱਚ ਕਦੇ ਵੀ ਨਹੀਂ ਹੋਇਆ। 70, 75, 77 ਜਿੰਨੇ ਮਰਜ਼ੀ ਸਾਲ ਕਹਿ ਲਓ, ਉਹਨਾਂ ਦੇ ਵਿੱਚ ਕਦੇ ਵੀ ਨਹੀਂ ਹੋਇਆ। ਪਹਿਲੀ ਵਾਰ ਹੋਇਆ ਕਿ ਖੁਦ ਹੀ ਆਮ ਸਰਕਾਰ ਹੋਵੇ ਤੇ ਖੁਦ ਹੀ ਨਾਅਰੇਬਾਜ਼ੀ ਕਰੀ ਜਾਵੇ ਤੇ ਕੈਬਨਿਟ ਮੰਤਰੀ ਉਹਨਾਂ ਦੇ ਕਹੀ ਜਾਣ ਕਿ ਜੀ ਇਹ ਮਨਾਂ ਦੇ ਪ੍ਰਗਟਾਵੇ ਹੈ, ਗੁੱਸੇ ਹੈ ਜੀ, ਇਹ ਹੈ। ਇਸ ਤਰੀਕੇ ਦੀ ਸਿਆਸਤ ਕਰੇਗੀ ਆਮ ਆਦਮੀ ਪਾਰਟੀ। ਕੀ ਇਹ ਦਿੱਲੀ ਵਾਲਾ ਮਾਡਲ ਅਰਵਿੰਦ ਕੇਜਰੀਵਾਲ ਦਾ, ਜੋ ਹਰ ਗੱਲ ਤੇ ਹੋਸ਼ੀ ਰਾਜਨੀਤੀ ਕਰਦਾ ਹੈ, ਜਿਹੜਾ ਹਰ ਗੱਲ ਤੇ ਕੇਂਦਰ ਦੇ ਨਾਲ ਸਿੰਗ ਫਸਾਉਣ ਦੀ ਰਾਜਨੀਤੀ ਕਰਦਾ ਹੈ? ਕੇਂਦਰ ਨਹੀਂ ਮੰਗਾਂ ਮੰਨਦਾ ਤਾਂ ਮੰਗਾਂ ਮਨਾਉਣ ਦੇ ਤਰੀਕੇ ਬੜੇ ਹੈ, ਪਰ ਇਹ ਸਿੰਗ ਫਸਾਉਣੇ ਕਿੰਨੇ ਕੁ ਜਾਇਜ਼ ਹੈ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ। ਪੱਤਰਕਾਰ ਬਖਤੌਰ ਸਿੰਘ ਢਿੱਲੋਂ ਜੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਅੱਜ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਦੇਖਿਆ ਹੋਊ ਜਿਹਦੇ ਵਿੱਚ ਸੱਤਾਧਾਰੀ ਧਿਰ ਕੇਂਦਰ ਸਰਕਾਰ ਖਿਲਾਫ ਵਿਧਾਨ ਸਭਾ ਦੇ ਅੰਦਰ ਨਾਅਰੇ ਮਾਰ ਰਹੀ ਹੈ, ਤਖਤੀਆਂ ਫੜੀਆਂ। ਅੱਜ ਤੱਕ ਦੇ ਇਤਿਹਾਸ 'ਚ ਕਦੇ ਤੁਹਾਡੀ ਨੌਲੇਜ 'ਚ ਆਇਆ ਹੋਵੇ ਜਦੋਂ ਸੱਤਾ ਧਿਰ ਨੇ ਵਿਧਾਨ ਸਭਾ 'ਚ ਨਾਅਰੇਬਾਜ਼ੀ ਕੀਤੀ ਹੋਵੇ ਤੇ ਸਪੀਕਰ ਉੱਤੋਂ ਕਹਿ ਰਿਹਾ ਹੋਵੇ ਨਾਅਰੇ ਰਿਕਾਰਡ ਨਾ ਕਰੋ, ਨਾਅਰੇ ਰਿਕਾਰਡ ਨਾ ਕਰੋ?
ਦੇਖੋ, ਗੱਲ ਇਹ ਹੈ ਕਿ ਸੱਤਾਧਾਰੀ ਧਿਰ ਵੱਲੋਂ ਕਈ ਵਾਰੀ ਸੈਂਟਰ ਦੇ ਖਿਲਾਫ ਜਦੋਂ ਦੂਜੀ ਪਾਰਟੀ ਦੀ ਸਰਕਾਰ ਹੋਵੇ, ਮਤੇ ਵੀ ਪੇਸ਼ ਕੀਤੇ ਜਾਂਦੇ ਹੈ ਤੇ ਕਈ ਤਰ੍ਹਾਂ ਦੀ ਚਰਚਾ ਵੀ ਹੁੰਦੀ ਹੈ ਲੇਕਿਨ ਇਹ ਪਹਿਲੀ ਵਾਰ ਹੈ, ਮੈਂ ਵੀ ਦੇਖਿਆ, ਮੈਂ ਵੀ ਬੜਾ ਹੈਰਾਨ ਸੀ ਕਿ ਸੱਤਾਧਾਰੀ ਧਿਰ ਨੂੰ ਕੇਂਦਰ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਪੈ ਜੇ।
ਜੀ। ਜੀ।
ਆਮ ਤੌਰ ਤੇ ਜਿਸ ਪਾਰਟੀ ਦਾ ਰਾਜ ਭਾਗ ਹੁੰਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਠੀਕ ਤਰ੍ਹਾਂ ਦੇ ਨਾਲ ਜਿਹੜਾ ਸੈਸ਼ਨ ਚੱਲੇ, ਸੈਸ਼ਨ ਦੇ ਵਿੱਚ ਕਿਸੇ ਕਿਸਮ ਦੀ ਕੋਈ ਗੜਬੜ ਨਾ ਹੋਵੇ, ਕੋਈ ਵਿਘਨ ਨਾ ਪਵੇ।
ਜੀ।
ਤੇ ਜਿੱਥੋਂ ਤੱਕ ਸਪੀਕਰ ਸਾਹਿਬ ਦਾ ਸਵਾਲ ਹੈ ਕਿ ਸਪੀਕਰ ਸਾਹਿਬ ਵਾਰ-ਵਾਰ ਇਹ ਗੱਲ ਕਹਿੰਦੇ ਸੀ ਜੀ ਤੁਸੀਂ ਨਾਅਰੇ ਜਿਹੜੇ ਤੁਸੀਂ ਆਪੋ ਆਪੋ ਆਪਣੀਆਂ ਥਾਵਾਂ ਤੇ ਜਾ ਕੇ ਬੈਠੋ, ਤੇ ਉਹਨਾਂ ਨੇ ਕਿਹਾ ਕਿ ਇਹ ਚੀਜ਼ ਰਿਕਾਰਡ ਨਾ ਕੀਤੀ ਜਾਵੇ। ਜੇ ਉਹ ਰਿਕਾਰਡ ਕੀਤੀ ਜਾਂਦੀ ਤਾਂ ਫਿਰ ਉਹਨੂੰ ਮਤਲਬ ਕਿਸੇ ਤਰੀਕੇ ਨਾਲ ਹੋਰ ਲਿਆ ਜਾਣਾ ਸੀ ਕੇਂਦਰ ਵੱਲੋਂ। ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਇੱਕ ਅੰਗ ਨੇ ਆਪਣੀ ਜ਼ਿੰਮੇਵਾਰੀ ਠੀਕ ਤਰੀਕੇ ਨਾਲ ਨਿਭਾਈ ਹੈ ਕਿ ਉਹ ਰਿਕਾਰਡ ਨਹੀਂ ਕੀਤੇ ਨਾਅਰੇ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਉਹਨਾਂ ਨੇ ਮਤਲਬ ਜਿਹੜੀ ਆਪਣਾ ਪ੍ਰੋਟੈਸਟ ਜ਼ਾਹਰ ਕੀਤਾ ਹੈ, ਤੇ ਪ੍ਰੋਟੈਸਟ ਵੀ ਇਸ ਗੱਲ ਨੂੰ ਲੈ ਕੇ ਜ਼ਾਹਰ ਕੀਤਾ ਹੈ ਕਿ ਪ੍ਰਧਾਨ ਮੰਤਰੀ ਨੇ ਜਿਹੜਾ 1600 ਕਰੋੜ ਰੁਪਈਆ ਦਿੱਤਾ ਉਹ ਕਾਫੀ ਨਹੀਂ, ਹੜ੍ਹਾਂ ਵਾਸਤੇ ਘੱਟ ਹੈ ਤੇ ਵੈਸੇ ਆਪਾਂ ਇਹ ਵੀ ਦੇਖਿਆ ਕਈ ਵਾਰੀ ਮੁੱਖ ਮੰਤਰੀ ਜਾਂਦੇ ਰਹੇ, ਇੱਕ ਟਾਈਮ ਉਹ ਆਇਆ ਸੀ ਤੁਹਾਡੇ ਵੀ ਸ਼ਾਇਦ ਧਿਆਨ 'ਚ ਹੋਵੇ, ਜਦੋਂ ਆਪਣੇ ਵਾਜਪਾਈ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਵਿੱਚ ਮੁੱਖ ਮੰਤਰੀ ਹੁੰਦੇ ਸੀ ਉਦੋਂ ਫਸਲਾਂ ਦੀ ਚੁਕਵਾਈ ਨੂੰ ਲੈ ਕੇ ਜਾਂ ਕੁਝ ਪੈਸੇ ਧੇਲੇ ਨੂੰ ਲੈ ਕੇ ਕਾਫੀ ਜਿਹੜੀ ਹੈਗੀ ਹੈ ਬੇਚੈਨੀ ਪੈਦਾ ਹੋ ਗਈ ਸੀ ਔਰ ਫਸਲਾਂ ਦੀ ਚੁਕਵਾਈ ਦੇ ਮਾਮਲੇ ਦੇ ਵਿੱਚ ਜਿਹੜੀ ਭੂਮਿਕਾ ਨਿਭਾਉਣੀ ਚਾਹੀਦੀ ਸੀ ਕੇਂਦਰ ਨੂੰ ਨਹੀਂ ਸੀ ਨਿਭਾਈ ਜਾ ਰਹੀ, ਤਾਂ ਕੈਪਟਨ ਅਮਰਿੰਦਰ ਸਿੰਘ ਆਪਣੇ ਵਿਧਾਇਕਾਂ ਨੂੰ ਲੈ ਕੇ ਪਹੁੰਚ ਗਏ ਸੀਗੇ ਦਿੱਲੀ, ਤੇ ਉਹਨਾਂ ਨੇ ਕਿਹਾ ਸੀ ਜੀ ਮੈਂ ਪ੍ਰੋਟੈਸਟ ਕਰਦਾ, ਮੈਂ ਤਾਂ ਧਰਨੇ ਤੇ ਬਹਿਣਾ।
ਜੀ। ਜੀ। ਜੀ।
ਵਾਜਪਾਈ ਸਾਹਿਬ ਨੂੰ ਪਤਾ ਲੱਗਿਆ, ਉਹਨਾਂ ਨੇ ਨਾਲ ਦੀ ਨਾਲ ਬੁਲਾਇਆ, ਉਹ ਕਹਿੰਦੇ ਕੋਈ ਐਸੀ ਗੱਲ ਨਹੀਂ ਯਾਰ, ਤੁਸੀਂ ਮੁੱਖ ਮੰਤਰੀ ਆਓ ਮੇਰੇ ਨਾਲ ਬੈਠ ਕੇ ਆਪਾਂ ਐਮੀਕੇਬਲੀ ਡਿਸਾਈਡ ਕਰ ਲੈਣੇ ਆ। ਮੇਰੇ ਖਿਆਲ ਮੁਤਾਬਕ ਇੱਥੇ ਕਿਉਂਕਿ ਵੈਸੇ ਹੀ ਕੁੜੱਤਣ ਜ਼ਿਆਦਾ ਹੈ ਦੋਨਾਂ ਧਿਰਾਂ ਦੇ ਦਰਮਿਆਨ ਤੇ ਸਾਡੇ ਮੁੱਖ ਮੰਤਰੀ ਸਾਹਿਬ ਦੇ ਤਾਂ ਬਹੁਤ ਅੱਛੇ ਤਾਲੁਕਾਤ ਹੁੰਦੇ ਆ ਇਹਨਾਂ ਦੇ ਨਾਲ, ਪ੍ਰਧਾਨ ਮੰਤਰੀ ਸਾਹਿਬ ਨਾਲ ਵੀ ਤੇ ਗ੍ਰਹਿ ਮੰਤਰੀ ਨਾਲ ਵੀ ਇਹ ਇਸ ਮਾਮਲੇ ਨੂੰ ਮੇਰਾ ਖਿਆਲ ਹੈ ਵੀ ਐਮੀਕੇਬਲੀ ਡਿਸਾਈਡ ਕਰਨਾ ਚਾਹੀਦਾ, ਅਸੀਂ ਕੁੜੱਤਣ ਨਹੀਂ ਪੈਦਾ ਕਰਨੀ ਚਾਹੀਦੀ, ਕਿਉਂਕਿ ਅਸੀਂ ਪੈਸੇ ਲੈਣੇ ਉਹਨਾਂ ਤੋਂ।
ਜੀ, ਜੀ।
ਕੇਂਦਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਡਿਊਟੀ ਬਣਦੀ ਹੈ, ਜੇ ਕਿਸੇ ਰਾਜ ਦੇ ਵਿੱਚ ਕੋਈ ਕਿਸੇ ਕਿਸਮ ਦੀ ਔਕੜ ਆਉਂਦੀ ਹੈ ਤਾਂ ਉਸ ਰਾਜ ਦੀ ਮਦਦ ਕੀਤੀ ਜਾਵੇ।
ਜੀ।
ਇਸ ਵੇਲੇ ਸਾਨੂੰ ਬਹੁਤ ਜ਼ਿਆਦਾ ਲੋੜ ਹੈ ਹੜ੍ਹਾਂ ਦੇ ਮਾਮਲੇ ਦੇ ਵਿੱਚ, ਤੇ ਸਿਰਫ ਜੇ ਆਪਾਂ ਇਸ ਤਰ੍ਹਾਂ ਦੀ ਜੇ ਮਾਹੌਲ ਬਣਾਉਣੇ ਆ ਇੱਕ ਦੂਜੇ ਦੇ ਖਿਲਾਫ ਅਸੈਂਬਲੀ ਦੇ ਵਿੱਚ, ਜੇ ਕੱਲ੍ਹ ਨੂੰ ਪਾਰਲੀਮੈਂਟ ਦੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇ ਲੱਗਣੇ ਸ਼ੁਰੂ ਹੋ ਜਾਣ ਤਾਂ ਇਹ ਬੜੀ ਹਾਸੋਹੀਣੀ ਜਿਹੀ ਗੱਲ ਹੋ ਜਾਣੀ ਹੈ। ਸੋ ਚਾਹੀਦਾ ਤਾਂ ਇਹ ਹੈ ਕਿ ਤੁਸੀਂ ਬੈਠ ਕੇ ਗੱਲ ਕਰ ਲਓ, ਬੈਠ ਕੇ ਗੱਲ ਕਰੋ, ਔਰ ਬੈਠ ਕੇ ਗੱਲ ਕਰਨ ਨਾਲ ਮੇਰਾ ਖਿਆਲ ਬਹੁਤ ਸਾਰੇ ਮਸਲੇ ਹੱਲ ਹੋ ਜਾਂਦੇ। ਹੁਣ ਮੈਂ ਇੱਕੋ ਹੀ ਮਿਸਾਲ ਦੇਣੀ ਚਾਹੂੰਗਾ, ਜੇ ਅੰਮ੍ਰਿਤਪਾਲ ਸਿੰਘ ਨੂੰ ਡਿਟੇਨ ਕਰਨਾ ਸੀ ਉਹ ਐਮੀਕੇਬਲੀ ਕਿਵੇਂ ਡਿਸਾਈਡ ਕਰ ਲਿਆ
ਜੀ, ਜੀ?
ਜੇ ਉੱਥੇ ਡਿਸਾਈਡ ਹੋ ਸਕਦਾ ਕਿ ਬੰਦੇ ਨੂੰ ਅਸੀਂ ਗ੍ਰਿਫਤਾਰ ਵੀ ਕਰਨਾ ਹੈ ਤੇ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਣਾ ਵੀ ਹੈ, ਉਹਦੇ ਵਾਸਤੇ ਪੈਰਾਮਿਲਟਰੀ ਫੋਰਸ ਵੀ ਸਾਨੂੰ ਮਿਲ ਜਾਂਦੀ ਹੈ ਤਾਂ ਫਿਰ ਇਸ ਵਾਸਤੇ ਵੀ ਇਹਨਾਂ ਨੂੰ ਥੋੜ੍ਹਾ ਬਹੁਤਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੀ ਇਹ ਸਾਡੇ ਵਾਸਤੇ ਬਹੁਤ ਘੱਟ ਹੈ, ਕਿਉਂਕਿ ਜਿਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਆਏ ਉਦੋਂ ਸਾਡੇ ਮੁੱਖ ਮੰਤਰੀ ਜੀ ਬਿਮਾਰ ਸੀਗੇ ਉਦੋਂ ਮੁੱਖ ਮੰਤਰੀ ਸਾਹਿਬ ਤੋਂ ਨਹੀਂ ਗੱਲ ਹੋਈ।
ਜੀ, ਜੀ,
ਹੁਣ ਇਹ ਟਾਈਮ ਲੈ ਲੈਣ, ਪਰ ਜਿਵੇਂ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਟਾਈਮ ਮੰਗਿਆ, ਮੈਨੂੰ ਟਾਈਮ ਨਹੀਂ ਮਿਲ ਰਿਹਾ।
ਜੀ।
ਇਹਦਾ ਇੱਕ ਹੋਰ ਜਿਹੜਾ ਹੈਗਾ ਇਲਾਜ ਆ, ਉਹ ਇਲਾਜ ਇਹ ਹੈ ਕਿ ਸਾਰੀਆਂ political ਪਾਰਟੀਆਂ ਦੇ ਲੀਡਰਾਂ ਨੂੰ ਨਾਲ ਲੈ ਕੇ ਜਾਣ ਉੱਥੇ।
ਜੀ।
ਜੇ ਉਹਦੇ 'ਚ ਭਾਰਤੀ ਜਨਤਾ ਪਾਰਟੀ ਬਾਹਰ ਭੱਜੂਗੀ, ਅਸੀਂ ਨਹੀਂ ਜਾਣਾ, ਤਾਂ ਲੋਕਾਂ 'ਚੋਂ ਕੱਟੀ ਜਾਊਗੀ।
ਜੀ।
ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਮੇਰਾ ਖਿਆਲ ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਸਟੇਟ ਦੇ ਮਾਮਲਿਆਂ ਦੇ ਵਿੱਚ ਸਾਰੀਆਂ political ਪਾਰਟੀਆਂ ਨੂੰ ਸਰਕਾਰ ਨੂੰ ਚਾਹੀਦਾ ਸੱਦਾ ਦੇਵੇ ਵੀ ਆਓ ਆਪਾਂ ਚੱਲੀਏ ਇਕੱਠੇ ਹੋ ਕੇ ਆਲ ਪਾਰਟੀ ਮੀਟਿੰਗ ਕਰਨ, ਉਹਨਾਂ ਦੀ ਨਿਖੇਧੀ ਕਰਨ ਤੇ ਫਿਰ ਉੱਥੇ ਜਾਣ।
ਜੀ।
ਤੇ ਜੇ ਫਿਰ ਵੀ ਪ੍ਰਧਾਨ ਮੰਤਰੀ ਟਾਈਮ ਨਹੀਂ ਦਿੰਦੇ ਤਾਂ ਫਿਰ ਉੱਥੇ ਜੰਤਰ ਮੰਤਰ ਤੇ ਧਰਨੇ ਤੇ ਬੈਠਣ ਭਾਰਤ ਸਰਕਾਰ ਦੇ ਖਿਲਾਫ।
ਜੀ। ਜੀ।
ਫਿਰ ਉਹਨਾਂ ਨੂੰ ਵੀ ਪਤਾ ਲੱਗਣਾ ਵੀ ਹਾਂ ਠੀਕ ਹੈ, ਅਸੀਂ ਧੱਕਾ ਕਰਦੇ ਹਾਂ। ਦੁਨੀਆ ਨੂੰ ਪਤਾ ਲੱਗੂਗਾ, ਕਿਉਂਕਿ ਜਦੋਂ ਮੀਡੀਆ 'ਚ ਇਹ ਗੱਲ ਆਊਗੀ, ਪ੍ਰੈਸ ਦੇ ਵਿੱਚ ਇਹ ਗੱਲ ਆਊਗੀ, ਤੇ ਦੁਨੀਆ ਨੂੰ ਪਤਾ ਲੱਗੂ ਕਿ ਇੱਕ ਸੂਬਾ ਜਿਸ ਸੂਬੇ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਅਨਾਜ ਦੇ ਮਾਮਲੇ ਦੇ ਵਿੱਚ, ਜਿਸ ਸੂਬੇ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਬੜਾ ਵੱਡਾ ਯੋਗਦਾਨ ਪਾਇਆ ਹੋਇਆ ਹੈ, ਤੇ ਜੇ ਉਹ ਸੂਬੇ ਨਾਲ ਵਿਤਕਰਾ ਹੁੰਦਾ ਤਾਂ ਦੁਨੀਆ ਦੇ ਵਿੱਚ ਉਹਨਾਂ ਦੀ ਬਦਨਾਮੀ ਹੋਊ, ਉਹਨਾਂ ਨੂੰ ਦੇਣਾ ਪੈਣਾ ਕੁਛ ਨਾ ਕੁਛ।
ਜੀ। ਜੀ।
ਇਸ ਲਈ ਮੇਰੇ ਖਿਆਲ ਮੁਤਾਬਕ ਜਿਹੜੀ ਅਸੈਂਬਲੀ ਨੂੰ ਅਖਾੜਾ ਬਣਾਉਣਾ ਨਾ, ਉਹ ਠੀਕ ਨਹੀਂ ਹੈ। ਅਸੈਂਬਲੀ ਵਿਚਾਰ ਚਰਚਾ ਕਰਨ ਵਾਸਤੇ ਹੁੰਦੀ ਹੈ, ਉੱਥੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ, ਉੱਥੇ ਤੁਸੀਂ ਕਾਮਨ ਰਾਏ ਬਣਾਓ।
ਜੀ।
ਅੱਜ ਤਾਂ ਮੇਰਾ ਖਿਆਲ ਹੈ ਵੀ ਇਹੀ ਜੋ ਅੱਜ ਕੁਛ ਹੋ ਰਿਹਾ ਹੈ, ਉਹਦੇ ਵਿੱਚ ਤਾਂ ਕਾਮਨ ਰਾਏ ਬਣਾਉਣ ਵਾਲੀ ਗੱਲ ਹੀ ਕੋਈ ਨਹੀਂ। ਉਹ ਤਾਂ ਇੱਕ ਦੂਜੇ ਨੂੰ ਜਿਹੜੀ ਹੈਗੀ ਆ ਉਹ ਉਲਾਂਭੇ ਦੇਣ ਤੇ ਹੋਏ ਵੇ, ਇੱਕ ਦੂਜੇ ਨੂੰ ਠਿੱਬੀ ਲਾਉਣ ਤੇ ਹੋਏ ਵੇ। ਇਸ ਤਰ੍ਹਾਂ ਤਾਂ ਫਿਰ ਕਦੇ ਮਸਲੇ ਹੱਲ ਨਹੀਂ ਹੁੰਦੇ ਹੁੰਦੇ ਜੀ।
ਇੱਕ ਇੱਥੇ ਗੱਲ ਹੋਰ ਹੈ, ਕਿਤੇ ਇਹ ਉਹ ਰਾਜਨੀਤੀ ਤਾਂ ਨਹੀਂ, ਦਿੱਲੀ ਮਾਡਲ ਤਾਂ ਨਹੀਂ, ਜਿਹੜੇ ਅਰਵਿੰਦ ਕੇਜਰੀਵਾਲ ਨਿੱਕੀ ਨਿੱਕੀ ਗੱਲ ਤੇ ਕੇਂਦਰ ਨਾਲ ਟਿੰਡ ਚਕਾਨਾ ਪਾਈ ਰੱਖਦੇ ਸੀ, ਕਿਤੇ ਉਹੀ ਹੁਣ ਉਹ ਆਪਦਾ ਮਾਡਲ ਪੰਜਾਬ 'ਚ ਤਾਂ ਨਹੀਂ ਲਾਗੂ ਕਰ ਰਹੇ ਕਿ ਜਦੋਂ ਵੀ ਕੋਈ ਮਾੜੀ ਮੋਟੀ ਗੱਲ ਹੋਵੇ ਉਦੋਂ ਹੀ ਇਹ ਫਸਾ ਲਓ, ਜਿਹੜਾ ਟਿੰਡ ਚਕਾਨਾ ਫਸਾ ਲਓ ਤੇ ਰੌਲਾ ਪਾਈ ਚੱਲੋ, ਕੇਂਦਰ ਧੱਕਾ ਕਰ ਰਿਹਾ ਜੀ, ਕੇਂਦਰ ਇਹ ਕਰ ਰਿਹਾ। ਹਾਲਾਂਕਿ ਕੇਂਦਰ ਨੂੰ ਪੈਕੇਜ ਵੱਧ ਦੇਣਾ ਚਾਹੀਦਾ, ਉਹਦੇ ਲਈ ਮੰਗ ਵੀ ਕਰਨੀ ਚਾਹੀਦੀ ਹੈ, ਪਰ ਜਿਹੜੀ ਇਹ ਰਾਜਨੀਤੀ ਹੋ ਰਹੀ ਹੈ, ਜਿਹੜੀ ਜਿਸ ਤਰੀਕੇ ਦਾ ਹੁਣ ਇਹ ਪਹਿਲਾਂ ਰਾਸ਼ਨ ਕਾਰਡ ਦੇ ਨਾਮ ਤੇ ਇਹਨਾਂ ਨੇ ਰਾਜਨੀਤੀ ਕੀਤੀ ਕਿ ਰਾਸ਼ਨ ਚੋਰੀ ਕਰ ਰਿਹਾ, ਫਿਰ ਉਹੀ ਸ਼ਰਤਾਂ ਮੰਨ ਲਈਆਂ ਕੇਂਦਰ ਦੀਆਂ, ਕੀ ਉਹ ਰਾਜਨੀਤੀ ਤਾਂ ਨਹੀਂ ਹੋ ਰਹੀ ਅਰਵਿੰਦ ਕੇਜਰੀਵਾਲ ਵਾਲੀ?
ਨਹੀਂ, ਇਹ ਤਾਂ ਤੁਸੀਂ ਦੇਖੋ, ਜਿਹੜਾ ਪਹਿਲਾਂ ਵੀ ਅਸੀਂ ਦੇਖੀਏ ਕਿ ਜਿਹੜਾ ਸਾਡਾ RDF ਦਾ ਪੈਸਾ ਉਹਨਾਂ ਨੇ ਜਮ੍ਹਾਂ ਕੀਤਾ ਹੋਇਆ, ਸਾਨੂੰ ਜਾਰੀ ਨਹੀਂ ਕੀਤਾ ਜਾ ਰਿਹਾ। ਉਹ ਤੋਂ ਪਹਿਲਾਂ ਉਹਨਾਂ ਨੇ ਇੱਕ ਕੰਡੀਸ਼ਨ ਲਾਈ ਸੀ ਕਿ RDF ਨੂੰ ਜਿਵੇਂ ਸੈਂਟਰ ਕਹੂਗਾ ਜਾਂ ਜਿਹੜੇ ਸੈਂਟਰ ਦੇ ਨਿਯਮ ਬਣਾਏ ਆ, ਤੁਸੀਂ ਉਹਦੇ ਮੁਤਾਬਕ ਇਸਤੇਮਾਲ ਕਰੋਗੇ, ਕਿਤੇ ਹੋਰ ਨਹੀਂ ਇਸਤੇਮਾਲ ਕਰਾਂਗੇ।
ਜੀ। ਜੀ।
ਐਕਟ ਦੇ ਵਿੱਚ ਤਬਦੀਲੀ ਕਰੋ ਤੇ ਇਹਨਾਂ ਨੇ ਮਿੰਟ ਨਹੀਂ ਲਾਇਆ, ਵਿਰੋਧ ਨਹੀਂ ਕੀਤਾ ਕੋਈ, ਇਹਨਾਂ ਨੇ ਐਕਟ ਦੇ ਵਿੱਚ ਤਬਦੀਲੀ ਕਰ ਲਈ।
ਜੀ। ਜੀ।
ਲੇਕਿਨ ਐਕਟ ਦੇ ਵਿੱਚ ਤਬਦੀਲੀ ਤੋਂ ਬਾਅਦ ਵੀ ਜੇ ਸਾਡਾ RDF ਰੋਕਿਆ ਹੋਇਆ ਹੈ, ਤਾਂ ਮੇਰੇ ਖਿਆਲ ਮੁਤਾਬਕ RDF ਦੇ ਮੁੱਦੇ ਦੇ ਉੱਤੇ ਵੀ ਅਪਰੋਚ ਉਹੀ ਅਪਣਾਉਣੀ ਚਾਹੀਦੀ ਸੀ ਜਿਹੜੀ ਮੈਂ ਪਹਿਲਾਂ ਕਹਿ ਚੁੱਕਿਆ ਵੀ ਕੈਪਟਨ ਅਮਰਿੰਦਰ ਸਿੰਘ ਨੇ ਅਪਣਾਈ ਸੀ।
ਜੀ।
ਪਰ ਜੇ ਇਹਨਾਂ ਨੇ ਉਹ ਨਹੀਂ ਅਪਣਾਈ ਤੇ ਸੁਪਰੀਮ ਕੋਰਟ ਚਲੇ ਗਏ।
ਜੀ।
ਹੁਣ ਸੁਪਰੀਮ ਕੋਰਟ ਨੇ ਤਾਂ ਕੋਈ ਉਹਦਾ ਇਲਾਜ ਨਹੀਂ ਨਾ ਕੀਤਾ।
ਜੀ।
ਸੁਪਰੀਮ ਕੋਰਟ ਦੇ ਵਿੱਚ ਤਾਂ ਸਰਕਾਰ ਦੇ 4.25 ਸਾਲ ਰਹਿ ਗਏ ਸਾਰੇ, ਕਿੰਨਾ ਲੰਬਾ ਸਮਾਂ ਹੋ ਗਿਆ ਜੇ ਪਤਾ ਨਹੀਂ ਸੁਪਰੀਮ ਕੋਰਟ ਕਦੋਂ ਉਹਦੇ ਸੁਣਵਾਈ ਕਰਦੀ ਹੈ, ਕਦੋਂ ਨਹੀਂ ਕਰਦੀ। ਤਾਂ ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ।
ਜੀ।
ਉਹਦੇ ਚੋਂ ਟਿੰਡ ਚਕਾਨਾ ਪਾਉਣ ਵਾਲੀ ਗੱਲ ਤੁਹਾਡੀ ਠੀਕ ਹੈ ਵੀ ਉਹ ਜਿਹੜਾ ਨਾ ਟਕਰਾਅ ਵਾਲੀ ਨੀਤੀ ਅਪਣਾਉਣੀ, ਟਕਰਾਅ ਵਾਲੀ ਨੀਤੀ ਪੰਜਾਬ ਨੇ ਪਹਿਲਾਂ ਵੀ ਅਪਣਾ ਕੇ ਦੇਖੀ ਹੈ। ਪੰਜਾਬ ਪ੍ਰਤੀ ਸੈਂਟਰ ਦਾ ਨਜ਼ਰੀਆ ਸ਼ੁਰੂ ਤੋਂ ਹੀ ਨਕਾਰਾਤਮਕ ਰਿਹਾ ਹੈ, ਪਰ ਉਹਦੇ ਤੇ ਤੁਸੀਂ ਟੈਕਟੀਕਲੀ ਆਪਣੇ ਵੱਲੋਂ ਮੌਕਾ ਨਾ ਦਿਓ ਕਿ ਅਸੀਂ ਲੜਨ ਨੂੰ ਫਿਰਦੇ ਹਾਂ।
ਜੀ।
ਤੁਸੀਂ ਕਹੋ ਅਸੀਂ ਆਪਦਾ ਹੱਕ ਮੰਗਦੇ ਹਾਂ, ਤੇ ਹੱਕ ਮੰਗਣ ਵਾਸਤੇ ਵਧੀਆ ਤਰੀਕਾ ਕਾਰ ਇਹ ਹੈ ਕਿ ਤੁਸੀਂ ਉਹਨਾਂ ਨੂੰ ਜਿਹੜਾ ਬਦਨਾਮ ਕਰੋ। ਜੇ ਨਾਅਰੇਬਾਜ਼ੀ ਦੇ ਨਾਲ ਤਾਂ ਮੇਰਾ ਖਿਆਲ ਹੈ ਕੋਈ ਮਸਲਾ ਹੱਲ ਨਹੀਂ ਹੁੰਦਾ।
ਜੀ। ਜੀ।
ਜੀ ਜੀ,
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
ਸ਼ੁਕਰੀਆ ਜੀ।